ਮਾਂ, ਕਦੇ ਸੋਚਿਆ ਸੀ ਸੱਚ ਦੀ ਆਵਾਜ਼ ਚੱਕਣੀ ਇੰਨੀ ਮਹਿੰਗੀ ਪੈ ਜਾਊਗੀ, ਝੂਠੇ ਪਰਚੇ ਦਰਜ?
ਕੋਈ ਖਾਸ ਗੱਲ ਨਹੀਂ, ਸ਼ੇਰ ਪੁੱਤ ਜੰਮਿਆ ਮੈਂ ਇਹਨਾਂ ਕੰਮਾਂ ਵਾਸਤੇ ਹੀ ਜੰਮਿਆ।
ਦੀਆਂ ਸਾਰੀਆਂ ਜਿੰਨੀਆਂ ਵੀ ਵਰਕਰ ਔਰਤਾਂ, ਉਹਨਾਂ ਨੂੰ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ। ਚਾਪਲੂਸੀ ਇਸ ਸਮੇਂ ਛੱਡਣੀ ਚਾਹੀਦੀ ਹੈ। ਜੇ ਇਦਾਂ ਹੀ ਇਹ ਚਾਪਲੂਸ ਬਣੇ ਰਹਿਣਗੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹ ਸੱਚੀ ਔਰੰਗਜ਼ੇਬ ਵਾਂਗੂ ਕਿਹਾ ਕਰਨਗੇ ਵੀ ਤੁਹਾਡੀਆਂ ਤੀਵੀਆਂ ਇੱਥੇ ਛੱਡ ਜੋ।
ਮੇਰਾ ਬੱਚਾ ਤਾਂ ਦੇਖੋ ਜੀ ਸੱਚ ਦੀ ਆਵਾਜ਼ ਕਰਦਾ, ਸੱਚ ਦੀ ਆਵਾਜ਼ ਕਰਦਾ ਸੀ, ਕਰਦਾ ਹੀ ਰਹੇਗਾ।
ਵਰਕਰ ਔਰਤਾਂ ਨੇ ਇਹਨਾਂ ਲਈ ਵੋਟਾਂ ਮੰਗੀਆਂ, ਉਹਨਾਂ ਨੂੰ ਇਹ ਦਿਨ ਤੇ ਰਾਤ ਰੱਖਣ ਦੀਆਂ ਗੱਲਾਂ ਕਰਦੇ ਆ, ਤਾਂ ਕਹਿੰਦੇ ਆ ਵੀ ਤੁਹਾਡੀਆਂ ਔਰਤਾਂ ਨੂੰ, ਤੁਹਾਡੀਆਂ ਤੀਵੀਆਂ ਨੂੰ ਸਾਡੇ ਕੋਲ ਭੇਜੋ। ਨੂੰ ਔਰਤਾਂ ਪ੍ਰਤੀ ਉਹਨਾਂ ਨੇ ਬਹੁਤ ਗਲਤ ਸ਼ਬਦ ਬੋਲੇ, ਉਹਨਾਂ ਦੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਸੀ। ਮਾਫੀ ਮੰਗਣਾ ਤਾਂ ਦੂਰ, ਉਲਟੇ ਉਹ ਪਰਚੇ ਕਰ ਰਹੇ ਆ। ਤੁਰੰਤ ਹੀ ਪਰਚਾ ਜਿਹੜਾ ਉਹ ਰੱਦ ਹੋਣਾ ਚਾਹੀਦਾ। ਮੈਂ ਸੀਐਮ ਮਾਨ ਸਾਹਿਬ ਨੂੰ ਬੇਨਤੀ ਕਰਦੀ ਆ ਵੀ ਇਹਨਾਂ ਨੂੰ ਨੱਥ ਪਾਓ, ਇਹ ਤੁਹਾਨੂੰ ਵੀ ਲੈ ਡੁੱਬਣਗੇ। ਇੱਕ ਅੱਧੇ ਨੂੰ ਇਹਨਾਂ ਨੂੰ ਸਬਕ ਸਿਖਾਓ।
ਮਨਿੰਦਰ ਤੇ ਹੋਏ ਪਰਚੇ ਨੂੰ ਕਿਵੇਂ ਦੇਖਦੇ ਹੋ?
ਲੋਕ ਪੱਖੀ ਬੰਦਾ, ਉਹਨੇ ਤਾਂ ਲੋਕਾਂ ਦੀ ਪੱਖ ਕਰਨੀ ਹੈ, ਲੋਕਾਂ ਦੀਆਂ ਗੱਲਾਂ ਕਰਨੀਆਂ ਹੀ ਹੈ। ਸੱਚ ਕਿਸੇ ਨੂੰ ਚੰਗਾ ਨਹੀਂ ਲੱਗਦਾ, ਇਸ ਕਰਕੇ ਉਹ ਤੇ ਪਰਚਾ ਦਰਜ ਹੋਇਆ।
ਜਿਵੇਂ ਮਾਂ ਆਮ ਆਦਮੀ ਪਾਰਟੀ ਸੀ, ਉਹ ਕਹਿੰਦੀ ਸੀ ਵੀ ਸਾਡੇ ਰਾਜ ਦੇ ਵਿੱਚ ਝੂਠੇ ਪਰਚੇ ਨਹੀਂ ਹੋਣੇ, ਪਰ ਹੁਣ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ?
ਬਸ ਹੁਣ ਇਹ ਸਮੇਂ ਤੇ ਬ- ਉਹ ਰਾਜਸੀ ਬਣ ਗਈ ਹੈ, ਤੇ ਇਸ ਕਰਕੇ ਵੀ ਮੇਰਾ ਬੱਚਾ ਤਾਂ ਦੇਖੋ ਜੀ ਸੱਚ ਦੀ ਆਵਾਜ਼ ਕਰਦਾ, ਸੱਚ ਦੀ ਆਵਾਜ਼ ਕਰਦਾ ਸੀ, ਕਰਦਾ ਹੀ ਰਹੇਗਾ।
ਮਾਂ, ਕਦੇ ਸੋਚਿਆ ਸੀ ਸੱਚ ਦੀ ਆਵਾਜ਼ ਚੱਕਣੀ ਇੰਨੀ ਮਹਿੰਗੀ ਪੈ ਜਾਊਗੀ, ਝੂਠੇ ਪਰਚੇ ਦਰਜ?
ਕੋਈ ਖਾਸ ਗੱਲ ਨਹੀਂ, ਸ਼ੇਰ ਪੁੱਤ ਜੰਮਿਆ ਮੈਂ ਇਹਨਾਂ ਕੰਮਾਂ ਵਾਸਤੇ ਹੀ ਜੰਮਿਆ। ਕੋਈ ਮੈਨੂੰ ਟੈਨਸ਼ਨ ਨਹੀਂ, ਕੋਈ ਮੈਨੂੰ ਬੋਝ ਨਹੀਂ। ਮੇਰਾ ਪੁੱਤ ਸ਼ੇਰ ਆ, ਉਹ ਇਸ ਤਰ੍ਹਾਂ ਹੀ ਬੋਲਦਾ ਰਹੂਗਾ।
ਹੂੰ ਜੀ, ਤਾਂ ਇਧਰ ਹੋਰ ਵੀ ਜਿਹੜੀਆਂ ਭੈਣਾਂ ਮੌਜੂਦ ਹੈ, ਗੱਲਬਾਤ ਕਰਦੇ ਆ। ਭੈਣੇ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਨੂੰ, ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਝੂਠੇ ਪਰਚੇ ਦਰਜ ਨਹੀਂ ਕਰਾਂਗੇ?
ਇਹ ਵੈਸੇ ਬਹੁਤ ਗਲਤ ਹੋਇਆ ਜੀ। ਉਹਨਾਂ ਨੂੰ ਔਰਤਾਂ ਪ੍ਰਤੀ ਉਹਨਾਂ ਨੇ ਬਹੁਤ ਗਲਤ ਸ਼ਬਦ ਬੋਲੇ, ਉਹਨਾਂ ਦੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਸੀ। ਮਾਫੀ ਮੰਗਣਾ ਤਾਂ ਦੂਰ, ਉਲਟੇ ਉਹ ਪਰਚੇ ਕਰ ਰਹੇ ਆ। ਤੁਰੰਤ ਹੀ ਪਰਚਾ ਜਿਹੜਾ ਉਹ ਰੱਦ ਹੋਣਾ ਚਾਹੀਦਾ। ਮਨਿੰਦਰ ਆ ਜਿਹੜਾ ਉਹ, ਉਹਦਾ ਕਿਰਦਾਰ ਵਧੀਆ, ਉਹ ਇਖਲਾਕੀ ਆ, ਤੇ ਮਨਿੰਦਰ ਦੀ ਹਵਾ ਵੱਲ ਵੀ ਕੋਈ ਦੇਖ ਨਹੀਂ ਸਕਦਾ। ਪਰਚਾ ਤਾਂ ਚਲੋ ਰੱਦ ਹੋਣਾ ਹੀ ਆ, ਪਰ ਮੈਂ ਕਹਿੰਨੀ ਆ ਵੀ ਉਹ ਮਾਫੀ ਵੀ ਮੰਗਣ, ਕਿਉਂਕਿ ਉਹਨਾਂ ਨੇ ਘਟੀਆ ਜਿਹੜੇ ਸ਼ਬਦ ਆ। ਮੈਂ ਵੀ ਇੱਕ ਆਮ ਆਦਮੀ ਪਾਰਟੀ ਦੀ ਵਰਕਰ ਆ, ਬਲਾਕ ਪ੍ਰਧਾਨ ਆ ਜੈਤੋ ਤੋਂ ਵੀਰਪਾਲ ਕੌਰ ਸੇਖੋਂ। ਉਹਨਾਂ ਨੇ ਗਲਤ ਸ਼ਬਦ ਆ ਜਿਹੜੇ ਔਰਤਾਂ ਨੂੰ ਬੋਲੇ। ਉਹੀ ਔਰਤਾਂ ਜਿਨ੍ਹਾਂ ਨੂੰ ਇਹ ਕਹਿੰਦੇ ਹੁੰਦੇ ਸੀ ਵੀ ਤੁਸੀਂ ਜੇ ਨਾਲ ਆ ਤਾਂ ਕਿਸੇ ਦਾ ਬੂਹਾ ਖੜਕਾਉਣਾ ਸੌਖਾ, ਵੋਟਾਂ ਮੰਗਣੀਆਂ ਸੌਖੀਆਂ, ਗਲੀ ਗਲੀ ਘਰ ਘਰ ਜਾ ਕੇ ਜਿੰਨਾ ਵਰਕਰ ਔਰਤਾਂ ਨੇ ਇਹਨਾਂ ਲਈ ਵੋਟਾਂ ਮੰਗੀਆਂ, ਉਹਨਾਂ ਨੂੰ ਇਹ ਦਿਨ ਤੇ ਰਾਤ ਰੱਖਣ ਦੀਆਂ ਗੱਲਾਂ ਕਰਦੇ ਆ, ਤਾਂ ਕਹਿੰਦੇ ਆ ਵੀ ਤੁਹਾਡੀਆਂ ਔਰਤਾਂ ਨੂੰ, ਤੁਹਾਡੀਆਂ ਤੀਵੀਆਂ ਨੂੰ ਸਾਡੇ ਕੋਲ ਭੇਜੋ। ਮੈਂ ਸੀਐਮ ਮਾਨ ਸਾਹਿਬ ਨੂੰ ਬੇਨਤੀ ਕਰਦੀ ਆ ਵੀ ਇਹਨਾਂ ਨੂੰ ਨੱਥ ਪਾਓ, ਇਹ ਤੁਹਾਨੂੰ ਵੀ ਲੈ ਡੁੱਬਣਗੇ। ਇੱਕ ਅੱਧੇ ਨੂੰ ਇਹਨਾਂ ਨੂੰ ਸਬਕ ਸਿਖਾਓ ਤਾਂ ਕਿ ਇਹਨਾਂ ਨੂੰ ਮਾਫੀ ਵੀ ਮੰਗਵਾਓ।
ਜੇ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਔਰਤਾਂ ਦੀ ਸਥਿਤੀ ਬਹੁਤ ਪੰਜਾਬ 'ਚ ਵਧੀਆ ਬਣਾਵਾਂਗੇ, ਸੇਫਟੀ ਦਾ ਖਿਆਲ ਰੱਖਾਂਗੇ, ਪਰ ਉਹਨਾਂ ਦੇ MLA ਇਦਾਂ ਦੀ ਸ਼ਬਦ ਯੂਜ਼ ਕਰਦੇ ਆ, ਮੀਡੀਆ ਨੂੰ ਵੀ ਬੀਪ ਲਾ ਲਾ ਕੇ ਚਲਾਉਣੀ ਪੈਂਦੀ ਆ ਆਡੀਓ।
ਉਹ ਉਹ ਹਜ਼ਾਰ ਰੁਪਏ ਦੀ ਗੱਲ ਹੋਈ ਸੀ ਜੀ ਔਰਤਾਂ ਨੂੰ। ਜੇ ਇਹਨਾਂ ਦੇ ਸ਼ਬਦ ਇਹੀ ਰਹਿਣਗੇ ਤਾਂ ਇਹ ਬੇਸ਼ੱਕ ਪੱਚੀ ਸੌ ਵੀ ਦੇ ਦੇਣ, ਕਿਉਂਕਿ ਅਸੀਂ ਆ ਜਿਹੜੇ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਸਾਡਾ ਧਰਮ ਵੀ ਸਾਨੂੰ ਸਤਿਕਾਰ ਦਿੰਦਾ। ਸੋ ਕਉ ਮੰਦਾ ਆਖੀਏ ਜਿਤ ਜਮਾ ਰਜਾਨ, ਸਾਡਾ ਧਰਮ ਵੀ ਸਾਨੂੰ ਸਤਿਕਾਰ ਦਿੰਦਾ ਤੇ ਔਰਤਾਂ ਵਾਸਤੇ ਇਹੋ ਜਿਹੀ ਸੋਚ ਰੱਖਦੇ ਆ। ਇਹ ਤਾਂ
ਪਰ ਆਮ ਪਰ ਆਮ ਆਦਮੀ ਪਾਰਟੀ ਦਾ MLA ਆ, ਉਹ ਤਾਂ ਇਸ ਵਾਕ ਦੇ ਬਿਲਕੁਲ ਉਲਟ ਜਾ ਰਿਹਾ।
ਗਲਤ ਹੈ ਜੀ, ਮਾਫੀ ਮੰਗਣੀ ਚਾਹੀਦੀ ਆ। ਮੈਂ ਕਦੋਂ ਕਹਿੰਦੀ ਆ, ਜੇ ਹੁਣ ਆਪਣੇ ਪਰਿਵਾਰ 'ਚ ਕੋਈ ਵੀ ਬੱਚਾ ਗਲਤ ਆ, ਕੋਈ ਵੀ ਗਲਤੀ ਕਰਦਾ ਤਾਂ ਆਪਾਂ ਬਹਿੰਦੇ ਆ, ਉਹਦੀ ਖੁੰਬ ਠੱਪ ਕਰਦੇ ਆ। ਜੇ ਹੁਣ ਸਾਡੀ ਪਾਰਟੀ 'ਚ ਕੋਈ ਗਲਤ ਕਰ ਰਿਹਾ ਤਾਂ ਸਾਡਾ ਫਰਜ਼ ਬਣਦਾ। ਮੈਂ ਤਾਂ ਕਹਿੰਦੀ ਆ ਪੰਜਾਬ ਦੀਆਂ ਸਾਰੀਆਂ ਜਿੰਨੀਆਂ ਵੀ ਵਰਕਰ ਔਰਤਾਂ, ਉਹਨਾਂ ਨੂੰ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ। ਚਾਪਲੂਸੀ ਇਸ ਸਮੇਂ ਛੱਡਣੀ ਚਾਹੀਦੀ ਹੈ। ਜੇ ਇਦਾਂ ਹੀ ਇਹ ਚਾਪਲੂਸ ਬਣੇ ਰਹਿਣਗੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹ ਸੱਚੀ ਔਰੰਗਜ਼ੇਬ ਵਾਂਗੂ ਕਿਹਾ ਕਰਨਗੇ ਵੀ ਤੁਹਾਡੀਆਂ ਤੀਵੀਆਂ ਇੱਥੇ ਛੱਡ ਜੋ, ਉਹ ਪਿਛਲਾ ਹਾਲ ਆ ਜਿਹੜਾ ਇਹ ਕਰ ਦੇਣਗੇ। ਇਹਨਾਂ ਨੂੰ ਨੱਥ ਪਾਈ ਜਾਵੇ।
ਭੈਣੇ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਇਹ ਜੋ ਕੁਝ ਵੀ ਹੋਇਆ ਵੀਰੇ, ਬਹੁਤ ਗਲਤ ਹੋਇਆ। ਮਨਿੰਦਰ ਹਮੇਸ਼ਾ ਹੱਕ ਸੱਚ ਵਾਸਤੇ ਖੜਾ ਤੇ ਖੜਾ ਹੀ ਰਹੂਗਾ। ਇਹ ਤਾਂ ਹੁਣ ਸਾਰੇ ਪੱਤਰਕਾਰ ਭਰਾਵਾਂ ਨੂੰ ਚਾਹੀਦਾ ਕਿ ਰਲ ਮਿਲ ਕੇ ਉਹਦਾ ਸਾਥ ਦੇਣ ਤੇ ਉਹਦੀ ਉਹ ਜਿੱਤ ਹੋ ਸਕੇ, ਤੇ ਬਾਕੀ ਅਸੀਂ ਸਾਰੇ ਉਹਦੇ ਨਾਲ ਆ, ਹਮੇਸ਼ਾ ਨਾਲ ਰਵਾਂਗੇ।
ਸਾਰੀਆਂ ਗੱਲਾਂ ਹੋਈਆਂ। ਸਭ ਤੋਂ ਪਹਿਲਾਂ ਜੇ ਆਪਾਂ ਅੱਜ ਦੇ ਜਿਹੜੇ ਮੈਟਰ ਦੇ ਵਿੱਚ ਆਪਾਂ ਇਕੱਠੇ ਹੋਏ ਆ, ਅੱਜ ਤੇ ਜਿਹੜੀ ਇਹ ਜ਼ਾਲਮ ਸਰਕਾਰ ਦੇ ਖਿਲਾਫ ਆਪਾਂ ਇਕੱਠੇ ਹੋਏ ਆ, ਜੇ ਆਪਾਂ ਅੱਜ ਦੀ ਗੱਲ ਕਰੀਏ, ਪਹਿਲਾਂ ਤਾਂ ਜੇ ਤੁਸੀਂ ਆਪਾਂ ਪੰਜਾਬ ਲੈਵਲ ਤੇ ਦੇਖੀਏ, ਏਬੀਪੀ ਦੀ ਨਿਊਜ਼ ਨੂੰ ਇਹਨਾਂ ਨੇ ਦਿੱਤਾ ਨੀਗਾ, ਪਾਸ ਸੀਗਾ ਉਹਨਾਂ ਕੋਲੇ ਏਬੀਸੀ, ਉਹ ਵੀ ਨਿਰਪੱਖ ਪੱਤਰਕਾਰਤਾ ਕਰਦੇ ਹੈਗੇ ਆ ਭੁੱਲਰ ਸਾਹਿਬ, ਅਸੀਂ ਉਹਦੀ ਵੀ ਸਖਤ ਨਿੰਦਿਆ ਕਰਦੇ ਆ। ਜੇ ਆਪਾਂ ਗਰਾਊਂਡ ਲੈਵਲ ਤੇ ਗੱਲ ਕਰੀਏ ਤਾਂ ਗਰਾਊਂਡ ਲੈਵਲ ਤੇ ਮਨਿੰਦਰ ਜ਼ਮੀਨ ਨਾਲ ਜੁੜਿਆ ਹੋਇਆ ਬੰਦਾ ਹੈ। ਉਹ ਬਹੁਤ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਚੁੱਕਦੇ ਆ ਤੇ ਹਮੇਸ਼ਾ ਇਨਸਾਫ ਪਸੰਦ ਲੋਕਾਂ ਦੀਆਂ ਖਬਰਾਂ ਕਰਦੇ ਆ, ਜਿਹੜੇ ਸਰਕਾਰ ਦੇ ਕੱਚੇ ਚਿੱਟੇ ਲੋਕਾਂ ਅੱਗੇ ਕੱਢ ਕੱਢ ਕੇ ਰੱਖਦੇ ਆ। ਸੋ ਮਨਿੰਦਰ ਜੀ ਤੇ ਬਹੁਤ ਵਾਰੀ ਹਮਲੇ ਹੋਏ ਆ, ਜਿਵੇਂ ਕਿ ਉਹਨਾਂ ਦੇ ਚੈਨਲ ਕਈ ਵਾਰੀ ਬੰਦ ਕੀਤਾ ਗਿਆ, ਕਈ ਵਾਰੀ ਉਹਨਾਂ ਨੂੰ ਗੈਂਗਸਟਰਾਂ ਦੀਆਂ ਧਮਕੀਆਂ ਦਵਾਈਆਂ ਗਈਆਂ, ਪ੍ਰਸ਼ਾਸਨ ਵੱਲੋਂ ਧਮਕੀਆਂ ਦਵਾਈਆਂ, ਪਰ ਉਹ ਨਿਡਰ ਤੇ ਨਿਰਪੱਖ ਪੱਤਰਤਾ ਪੱਤਰਕਾਰੀ ਕਰਦੇ ਆ। ਸੋ ਸਾਰਾ ਸ਼ਹਿਰ, ਸਾਰਾ ਪੰਜਾਬ ਉਹਦੇ ਨਾਲ ਆ। ਅਸੀਂ ਇਹ ਗੁੰਡੀ ਸਰਕਾਰ ਕਵਾਂਗੇ ਇਹਨਾਂ ਨੂੰ, ਜ਼ਾਲਮਾਂ ਦੀ ਸਰਕਾਰ, ਅਸੀਂ ਉਹਨਾਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਔਰ ਕਾਂਗਰਸ ਪਾਰਟੀ ਵੱਲੋਂ, ਮੈਂ ਕਾਂਗਰਸ ਦਾ ਸਿਪਾਹੀ ਹੋਣ ਦੇ ਨਾਤੇ, ਸਾਡੀ ਸਾਰੀ ਪਾਰਟੀ ਨੇ, ਸਾਡੇ ਸੀਐਮ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ, ਸਾਡੇ ਜ਼ਿਲ੍ਹੇ ਦੇ ਔਰ ਸਾਬਕਾ MLA ਸਰਦਾਰ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਨੇ, ਸਾਡੇ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਇਹ ਜਿਹੜਾ balkar Sidhu ਨੇ ਪਰਚਾ ਕਟਾਇਆ, ਜਿਹੜਾ ਕਿ ਪਰਚਾ ਉਹਦੇ ਤੇ ਹੋਣਾ ਚਾਹੀਦਾ ਸੀਗਾ। ਤੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਸਾਲ ਰਹਿ ਗਿਆ, ਮੁੜ ਕੇ ਤੁਹਾਡੀ ਬਾਂਹ ਕਿਸੇ ਨੇ ਨਹੀਂ ਫੜਨੀਗੀ। ਇਹ ਤੁਸੀਂ ਜਿਹੜੇ ਇਹ ਇਹ ਗੁੰਡਾਗਰਦੀ ਦੇ ਉਤਰੇ ਹੋਏ ਹੋ, ਇਹੋ ਜਿਹੀਆਂ ਜਿਹੜੀਆਂ ਤੁਸੀਂ ਕੋਝੀਆਂ ਚਾਲਾਂ ਚੱਲਦੇ ਆ ਸੱਚ ਦੀ ਆਵਾਜ਼ ਨੂੰ ਦਬਾਉਣ ਵਾਸਤੇ, ਇਹ ਨਹੀਂ ਦਬਣੀਆਂ ਹੈਗੀਆਂ।
ਜੀ ਜੀ, ਸ਼ੁਕਰੀਆ ਬਾਈ।